ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂਗੇ ਸਿੰਪਲ ਸੂਟ ਦੀ ਕਟਿੰਗ। ਆਪਾਂ ਆਹ ਵਾਲਾ ਕੱਪੜਾ ਹੈਗਾ ਆਪਣਾ ਸਲਵਾਰ ਦਾ ਤੇ ਆਹ ਵਾਲਾ ਆਪਣਾ ਹੈਗਾ ਕੱਪੜਾ ਕਮੀਜ਼ ਦਾ। ਇਹਦੇ ਤੋਂ ਆਪਾਂ ਸਿੰਪਲ ਸੂਟ ਦੀ ਕਟਿੰਗ ਕਰਨੀ ਆ। ਕਮੀਜ਼ ਦਾ ਨਾਪ ਹੈਗਾ 18 ਇੰਚ ਹੈ ਹਿੱਪ ਤੇ ਆਪਾਂ 38 ਇੰਚ ਰੱਖਣੀ ਹੈਗੀ ਕਮੀਜ਼ ਦੀ ਲੈਂਥ। ਠੀਕ ਹੈ ਜੀ, ਹੁਣ ਆਪਾਂ ਇਹਦੇ ਤੋਂ ਕੱਟਾਂਗੇ ਕਮੀਜ਼ ਦੀ ਲੈਂਥ ਜਿਹੜੀ ਲਾਉਣੀ ਆਪਾਂ, ਇਹ ਤੋਂ ਕਮੀਜ਼ ਕੱਟਾਂਗੇ। ਜਿਹੜਾ ਇਹ ਆਪਣਾ ਕੱਪੜਾ ਹੈਗਾ ਇਹ ਪੂਰਾ 2.5 ਮੀਟਰ ਹੈ ਜੀ। ਇਸ 2.5 ਮੀਟਰ ਕੱਪੜੇ ਤੋਂ ਆਪਾਂ ਸਿੰਪਲ ਕਮੀਜ਼ ਦੀ ਕਟਿੰਗ ਕਰਨੀ ਆ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਵਿਛਾ ਲੈਣਾ ਹੈਗਾ ਪਹਿਲਾਂ। ਆਪਾਂ ਇਸ ਤਰ੍ਹਾਂ ਕੱਪੜੇ ਨੂੰ ਵਿਛਾ ਕੇ ਹੁਣ ਇਹਦੀ ਆਪਾਂ ਲੈਂਥ ਲਾਵਾਂਗੇ। ਕਿਸ ਤਰ੍ਹਾਂ ਆਪਾਂ ਕਮੀਜ਼ ਦੀ ਕਟਿੰਗ ਕਰਨੀ ਆ। ਜਿਨ੍ਹਾਂ ਭੈਣਾਂ ਨੂੰ ਨਹੀਂ ਆਉਂਦੀ ਹੋਊਗੀ ਤਾਂ ਉਹ ਆਪਣੀ ਵੀਡੀਓ ਦੇਖ ਕੇ ਸੂਟ ਦੀ ਕਟਿੰਗ ਕਰ ਸਕਦੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਜਿਹੜਾ ਆਪਣਾ ਕੱਪੜਾ ਹੋਊਗਾ 2.5 ਮੀਟਰ, ਉਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ। ਇਹਦੀ ਲੈਂਥ ਆਪਾਂ ਲੈਣੀ ਹੈਗੀ, ਜਿਹੜੀ ਹਿੱਪ ਆ ਗਈ ਉਹ ਹੈਗੀ 18 ਇੰਚ ਤੇ ਆਪਾਂ 3 ਇੰਚ ਪਲੱਸ ਕਰਕੇ ਕੱਪੜਾ ਲਵਾਂਗੇ। 18, 19, 20, 21 ਇੰਚ ਲਵਾਂਗੇ ਆਪਾਂ। ਇੱਥੋਂ ਲਵਾਂਗੇ ਆਪਾਂ 21 ਇੰਚ ਤੇ ਨਿਸ਼ਾਨੀ ਤੇ ਲੈਂਥ ਆਪਾਂ ਸਾਰਗੋ ਹੀ ਲੈਣੀ ਆ। ਇੱਥੋਂ ਆਪਾਂ 21 21 ਇੰਚ ਕਰਕੇ ਜਿਹੜਾ ਆਪਣਾ ਕਮੀਜ਼ ਦਾ ਕੱਪੜਾ ਹੈ ਉਹ ਲਾ ਲੈਣਾ ਜੀ। ਹਾਂਜੀ, ਆਪਾਂ ਜਿਹੜਾ ਕੁੜਤੀ ਦਾ ਕੱਪੜਾ ਹੈ ਉਹਨੂੰ ਇਸ ਤਰੀਕੇ ਨਾਲ ਕਰਕੇ ਦੇਖ ਲੈਣਾ ਵੀ ਇਹਦੇ ਵਿੱਚ ਕੋਈ ਵੀ ਜਾਣੀ ਕਿ ਕਾਣੋ ਤਾਂ ਨਹੀਂ ਪੈ ਰਹੀਗੀ ਆਪਾਂ ਨੂੰ। ਆਹ ਦੇਖੋ ਇੱਧਰਲੇ ਪਾਸੇ ਤੇ ਆਹ ਕਾਣੋ ਪੈ ਰਹੀ ਹੈ, ਇਹਨੂੰ ਆਪਾਂ ਕੱਢ ਦਾਂਗੇ। ਇਸ ਤਰ੍ਹਾਂ ਆਪਾਂ ਡਬਲ ਫੋਲਡ ਕਰਕੇ ਰੱਖ ਲਾਂਗੇ ਤੇ ਜਿੱਥੇ ਕਾਣੋ ਆ ਰਹੀ ਆਪਣੀ ਉਹਨੂੰ ਆਪਾਂ ਕੱਢ ਦਾਂਗੇ। ਠੀਕ ਹੈ ਜੀ। ਜਿਹੜੀ ਕਾਣੋ ਸੀ ਇੱਧਰ ਬੈਕ ਸਾਈਡ ਤੇ ਪੈ ਰਹੀ ਉਹ ਆਪਾਂ ਕੱਢਤੀ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲਾਂਗੇ। ਇਹਦੇ ਤੇ ਆਪਾਂ ਲਾਵਾਂਗੇ ਜੀ ਪ੍ਰੈਸ, ਫਿਰ ਤੁਹਾਨੂੰ ਕਾਟਾਂ ਪਾ ਕੇ ਦਿਖਾਉਣੇ।
ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੀਆਂ ਕਾਟਾਂ 18 ਇੰਚ ਹਿੱਪ ਦੀਆਂ, ਤੇ ਇਹਦੀ ਜਿਹੜੀ ਲੈਂਥ ਹੈਗੀ ਹੈ ਕਮੀਜ਼ ਦੀ ਉਹ 46 ਇੰਚ ਰੱਖਣੀ ਆ ਆਪਾਂ। ਇੱਥੋਂ ਆਪਾਂ ਤੀਰਾ ਲਵਾਂਗੇ 6.5 ਇੰਚ, ਮੋਢਾ ਵੀ ਆਪਾਂ ਲਵਾਂਗੇ 6.5, ਮੋਢਾ ਆਪਾਂ 7 ਵੀ ਲੈ ਸਕਦੇ ਹਾਂ, 6.5 ਵੀ ਲੈ ਸਕਦੇ ਹਾਂ ਜੀ, ਉਹ ਆਪਣੀ ਮਰਜ਼ੀ। ਹੁਣ ਆਪਾਂ ਇਹਦੀ ਪਾਵਾਂਗੇ ਕਾਟ ਫਰੰਟ, ਬੈਕ ਆਪਣੀ ਪਊਗੀ 2.25 ਤੇ, ਆਹ ਆਪਣੀ ਫਰੰਟ ਕਾਟ ਪਊਗੀ ਮੋਢੇ ਦੀ, ਇੱਥੋਂ ਆਪਣੀ ਅੱਧਾ ਇੰਚ ਦੀ ਕਾਟ। ਹੁਣ ਆਪਾਂ ਬੈਕ, ਇਹਦੀਆਂ ਪਲੇਟਾਂ ਆਪਾਂ ਪਾਉਣੀਆਂ ਜੀ 18 ਇੰਚ ਹਿੱਪ ਦੇ ਹਿਸਾਬ ਨਾਲ 9.5 ਤੇ 9 ਤੇ ਤਿਆਰ ਰਹਿ ਜਾਣਗੀਆਂ, ਤੇ ਡਿਫਰੈਂਸ ਆਪਾਂ ਲੈਣਾ ਇੱਥੋਂ 3.5 ਦਾ, 3 ਦਾ ਵੀ ਲੈ ਸਕਦੇ ਹਾਂ ਵੈਸੇ ਆਪਾਂ, 3.25 ਦਾ। ਤੇ ਹੁਣ ਆਪਾਂ ਇਹਦੀ 7 ਇੰਚ ਦੀ ਕਾਟ, ਉਹ ਪਲੇਟ, ਆਹ ਵਾਲਾ ਡਿਫਰੈਂਸ 1.5 ਦਾ ਟੇਢੀ ਪਲੇਟ ਦਾ ਬਾਕਸ ਦੇ ਵਿੱਚ ਮਿਲਾਉਣੀ ਆ। ਇੱਥੋਂ ਆਪਾਂ ਲਵਾਂਗੇ 7 ਇੰਚ, ਇਹਦਾ ਅੱਧ ਚ ਆਉਣੀ ਚਾਹੀਦੀ ਹੈ ਇਹਦੇ 'ਚ, ਇੱਥੋਂ ਵੀ ਆਪਾਂ 1.5 ਇੰਚ ਤੇ ਹੀ ਲਾਉਣੀ ਆ। ਇਹਦੀ ਛਾਤੀ ਹੈਗੀ ਹੈ ਜੀ 17 ਇੰਚ, ਆਪਾਂ ਲਾਵਾਂਗੇ 18 ਇੰਚ ਤੇ ਨਿਸ਼ਾਨੀ ਅੱਧਾ ਇੰਚ ਇੱਥੇ ਚਲਿਆ ਜਾਊਗਾ, ਅੱਧਾ ਅੱਧਾ ਇੰਚ। ਤੇ ਇਹਦੀ ਕਮਰ ਹੈਗੀ ਹੈ 14 ਇੰਚ, ਆਪਾਂ ਲਾਵਾਂਗੇ 15 ਤੇ। ਸਾਈਡ ਸਿਲਾਈ ਇਹਦੀ ਹੈਗੀ ਹੈ 13 ਇੰਚ ਦੀ, ਕਿਉਂਕਿ ਉਹ ਚਾਕ ਥੋੜ੍ਹੇ ਜਿਹੇ ਉੱਚੇ ਪਾਉਂਦੇ ਆ, ਇਸ ਲਈ ਆਪਾਂ 13 ਤੇ ਨਿਸ਼ਾਨੀ ਲਾਵਾਂਗੇ। ਤੇ ਹਿੱਪ ਇਹਨਾਂ ਦੀ ਹੈਗੀ ਹੈ 17 ਇੰਚ, 18 ਇੰਚ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਦਾਂਗੇ, 2 ਇੰਚ ਤੱਕ ਸਿੱਧਾ, ਫਿਰ ਆਪਾਂ ਇਸ ਤਰ੍ਹਾਂ। ਇਹ ਹੋ ਗਈਆਂ ਆਪਣੀਆਂ 18 ਇੰਚ ਹਿੱਪ ਸੂਟ ਦੀਆਂ ਕਾਟਾਂ। ਇੱਧਰ ਆਪਣੀਆਂ ਬੈਕ ਸਾਈਡ ਤੇ ਵੀ ਨਿਸ਼ਾਨੀਆਂ ਲੱਗ ਜਾਣਗੀਆਂ ਜੀ, ਫਰੰਟ ਤੇ ਵੀ ਲੱਗ ਜਾਣਗੀਆਂ।
ਇੱਥੇ ਇਹ ਵਾਲੀਆਂ ਸੱਚ ਆਪਾਂ ਪਲੇਟਾਂ ਪਾਉਣੀਆਂ ਨਹੀਂ, ਉਹ ਆਪਾਂ ਇੱਧਰ ਹੀ ਪਾਉਣੀਆਂ। ਇੱਥੇ ਆਪਾਂ ਲਾ ਲਾਂਗੇ ਟੱਕ। ਹੁਣ ਆਪਾਂ ਫਰੰਟ ਪੱਲਾ ਚੱਕ ਲੈਣਾ ਪਹਿਲਾਂ, ਇਹਦੇ ਤੇ ਪਲੇਟਾਂ ਦੀ ਨਿਸ਼ਾਨੀ ਜਿਹੜੀ ਉਹ ਲਾ ਦੇਣੀ ਆ। ਫਿਰ ਆਪਾਂ ਆਹ ਵਾਲੀ ਟੱਕ ਕਿੱਥੇ ਲਾਇਆ ਸੀ, ਫਿਰ ਆਪਾਂ ਇਹਦੀ ਲਾਵਾਂਗੇ ਫਿਟਿੰਗ ਦੀਆਂ ਨਿਸ਼ਾਨੀਆਂ 18 ਇੰਚ ਤੇ। ਫਿਰ ਆਪਣਾ ਇੱਥੋਂ ਹੈਗਾ ਗਾ 15 ਇੰਚ ਤੇ, ਇੱਥੋਂ ਆਪਣਾ ਹੈਗਾ ਇਹਦਾ 9 ਇੰਚ ਤੇ, ਡਬਲ ਕਰਕੇ 18 ਇੰਚ ਹੋ ਜਾਣਾ ਜੀ। ਬੈਕ ਦੀਆਂ ਪਲੇਟਾਂ ਠੀਕ ਹੈ ਜੀ। ਹੁਣ ਨੈਕ ਆਪਾਂ ਇਹਦਾ ਕਟਿੰਗ ਨਹੀਂ ਕਰਦੇ ਕਿਉਂਕਿ ਆਪਾਂ ਜਿਹੜਾ ਹੁੰਦਾ ਇਹ ਬਣਿਆ ਬਣਾਇਆ ਨੈਕ ਉਹ ਪਾਵਾਂਗੇ, ਆਪਾਂ ਚੌਰਸ ਗਲਾ ਪਾਉਣਾ ਇਹਦੇ ਵਿੱਚ। ਤੇ ਆਹ ਦੇਖੋ ਜੀ, ਆਪਣਾ ਹੋ ਗਿਆ ਕੁੜਤੇ ਦੀ ਕਟਿੰਗ। ਹੁਣ ਆਪਾਂ ਇਹਦੇ ਨਾਲੋਂ ਕਰਾਂਗੇ ਬਾਹਾਂ ਦੀ ਕਟਿੰਗ। ਬਾਂਹ ਇਹਨਾਂ ਦੀ ਰੱਖਣੀ ਆਪਾਂ 23 ਇੰਚ। ਆਪਾਂ ਲਵਾਂਗੇ ਇੱਥੋਂ ਕੱਪੜਾ 26 ਇੰਚ, ਕਿਉਂਕਿ ਆਪਾਂ 3 ਇੰਚ ਲਵਾਂਗੇ ਫੋਲਡਿੰਗ ਵਾਸਤੇ। ਹਾਂਜੀ, ਆਪਾਂ ਜਿਹੜਾ ਬਾਂਹ ਦਾ ਕੱਪੜਾ ਸੀਗਾ, ਆਪਾਂ ਰੱਖਣੀ ਹੈ ਬਾਂਹ ਇਹਦੀ 23 ਇੰਚ ਤਿਆਰ। ਆਪਾਂ 26 ਇੰਚ ਕੱਪੜਾ ਲੈਂਥ ਨਾਲੋਂ ਲਾ ਲਿਆ ਏ ਤੇ ਹੁਣ ਇਹਨੂੰ ਆਪਾਂ ਬਾਂਹ ਇਹਨੂੰ ਡਬਲ ਫੋਲਡ ਕਰ ਲੈਣਾ ਇਸ ਤਰ੍ਹਾਂ। ਆਹ ਦੇਖੋ, ਇੱਕ ਵਾਰ ਇਸ ਤਰ੍ਹਾਂ ਪਹਿਲਾਂ ਆਪਾਂ ਇਹਨੂੰ ਡਬਲ ਫੋਲਡ ਕੀਤਾ, ਫਿਰ ਇਹਨੂੰ ਫੋਰ ਫੋਲਡ ਕਰ ਲੈਣਾ ਇਸ ਤਰੀਕੇ ਨਾਲ, ਫਿਰ ਇਹਨੂੰ ਆਪਾਂ ਰੱਖਾਂਗੇ। ਹੁਣ ਆਪਾਂ ਇਹਦੀ ਕਾਟ ਪਾਵਾਂਗੇ, ਠੀਕ ਹੈ ਜੀ। ਇਹਦੀ ਜਿਹੜੀ ਮੋਢਿਆਂ ਤੋਂ ਕਾਟ ਪਾਉਣੀ ਹੈ, ਇੱਥੋਂ ਆਪਾਂ ਲਵਾਂਗੇ 2.25 ਇੰਚ, ਇੱਥੋਂ ਵੀ ਆਪਾਂ 2.25 ਇੰਚ ਹੀ ਲਵਾਂਗੇ ਜੀ। ਇਹਦੀ ਆਪਾਂ ਮੋਢਿਆਂ ਦੀ ਕਾਟ ਇਸ ਤਰ੍ਹਾਂ ਗਲਾਈ ਦੇ ਕੇ ਪਾ ਦੇਣੀ। ਆਹ ਵਾਲੀ ਹੋ ਜੂਗੀ ਆਪਣੀ ਫਰੰਟ ਦੀ ਦੋ ਪਾਰਟਾਂ ਦੀ, ਆਹ ਵਾਲੀ ਆਪਣੀ ਬੈਕ। ਠੀਕ ਹੈ ਜੀ। ਹੁਣ ਆਪਾਂ ਇਹਦੀ ਮੂਹਰੀ ਲਵਾਂਗੇ 6 ਇੰਚ, ਕਿਉਂਕਿ 4 ਇੰਚ ਹੈ ਇਹਦੀ ਮੂਹਰੀ ਤਿਆਰ। ਆਪਾਂ ਇੱਥੋਂ 6 ਇੰਚ ਕੱਪੜਾ ਲਵਾਂਗੇ। ਇਹਨਾਂ ਨਿਸ਼ਾਨਾਂ ਨੂੰ ਇਹਨਾਂ ਦੇ ਨਾਲ ਮਿਲਾ ਦਾਂਗੇ, ਇਹਨੂੰ ਇਹਦੇ ਨਾਲ ਮਿਲਾ ਦਾਂਗੇ।